ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬਲਟੋਹਾ ਸੰਧੂਆਂ ਦੇ ਸਰਪੰਚ ਜਰਮਲ ਸਿੰਘ ਦੇ ਕਤਲ ਦੀ ਘਿਨਾਉਣੀ ਵਾਰਦਾਤ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਿਆਂ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਸਮਾਜ ਵਿਰੋਧੀ ਅਨਸਰਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਜਿਨ੍ਹਾਂ ਨੇ ਇਸ ਘਿਨਾਉਣੇ ਅਪਰਾਧ ਨੂੰ ਅੰਜਾਮ ਦਿੱਤਾ ਹੈ, ਭਾਵੇਂ ਉਹ ਗੁੰਡੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਹੋਣ ਜਾਂ ਉਹਨਾਂ ਦੇ ਪਿੱਠ ਤੇ ਪਿੱਛੇ ਖੜੇ ਉਹਨਾਂ ਦੇ ਆਕਾ ਹੋਣ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਅਮਨ ਅਰੋੜਾ ਨੇ ਸਰਪੰਚ ਜਰਮਲ ਸਿੰਘ, ਜਿਨ੍ਹਾਂ ਦਾ ਐਤਵਾਰ ਨੂੰ ਅੰਮ੍ਰਿਤਸਰ ਵਿਖੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਅਤੇ ਦੁੱਖ ਵੰਡਾਇਆ। ਇਸ ਮੌਕੇ ਅਫਸੋਸ ਪ੍ਰਗਟ ਕਰਦਿਆਂ ਕੈਬਨਿਟ ਮੰਤਰੀ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਇਸ ਔਖੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ। ਉਹਨਾਂ ਨੇ ਅਹਿਦ ਲਿਆ ਕਿ ਇਸ ਘਿਨਾਉਣੇ ਅਪਰਾਧ ਦੇ ਵਿੱਚ ਸ਼ਾਮਲ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਅਪਰਾਧੀਆਂ ਨੇ ਸਾਡੇ ਤੋਂ ਹੀਰਾ ਬੰਦਾ ਖੋਹ ਲਿਆ। ਜਰਮਲ ਸਿੰਘ ਵਰਗੇ ਲੋਕ ਅੱਜਕੱਲ੍ਹ ਲੱਭੇ ਤੋਂ ਵੀ ਨਹੀਂ ਮਿਲਦੇ।
ਬਹੁਤ ਮਾੜਾ ਹੋਇਆ ਜੀ, ਬਹੁਤ ਮੰਦਭਾਗਾ ਹੈ ਕਿ ਇੱਕ ਦੇਵਤਾ ਇਨਸਾਨ ਜਿਨ੍ਹਾਂ ਨੇ ਸਾਰੀ ਉਮਰ ਇਕੱਲੇ ਪਿੰਡ ਦੇ ਨਹੀਂ, ਪੂਰੇ ਇਲਾਕੇ ਦੇ ਜਿਹੜਾ ਕੋਈ ਮਦਦ ਲਈ ਆ ਗਿਆ, ਉਹਨੂੰ ਕਦੇ ਖਾਲੀ ਨਹੀਂ ਮੋੜਿਆ ਹੈਗਾ। ਚਾਹੇ ਕਿਸੇ ਗਰੀਬ ਗੁਰਬੇ ਦੀ ਮਦਦ ਦਾ ਮਸਲਾ ਹੈ, ਚਾਹੇ ਜੋ ਮਸਲਾ ਉਹਨਾਂ ਕੋਲ ਲੈ ਕੇ ਆ ਗਿਆ, ਉਹ ਹਮੇਸ਼ਾ, ਜਿਵੇਂ ਸਰਪੰਚ ਸਾਹਿਬ ਦੇ ਪਰਿਵਾਰ ਨੇ, ਸਮੁੱਚੇ ਪਿੰਡ ਨੇ, ਐਮਐਲਏ ਸਾਹਿਬ ਨੇ, ਸਾਰਿਆਂ ਨੇ ਦੱਸਿਆ ਕਿ ਬਹੁਤ ਹੀ ਨੇਕ ਨੀਅਤ ਵਾਲੇ ਵਿਅਕਤੀ ਦਾ ਇਸ ਤਰੀਕੇ ਚਲੇ ਜਾਣਾ, ਮੈਂ ਸਮਝਦਾ ਕਿ ਬਹੁਤ ਮੰਦਭਾਗਾ ਹੈ, ਬਹੁਤ ਦੁਖਦਾਈ ਹੈ। ਔਰ ਤੀਜੀ ਵਾਰੀ ਕੋਈ ਸਰਪੰਚ ਐਂ ਨਹੀਂ ਬਣ ਜਾਂਦਾ ਹੈਗਾ। ਜੇ ਨੇਕ ਨੀਅਤੀ ਸੀਗੀ, ਚੰਗੇ ਇਨਸਾਨ ਸੀ, ਤਾਂ ਹੀ ਲੋਕਾਂ ਨੇ ਇੰਨਾ ਮਾਣ ਬਖਸ਼ਿਆ। ਬਹੁਤ ਮੰਦਭਾਗਾ ਹੋਇਆ, ਬਹੁਤ ਅਨਫੋਰਚੂਨੇਟ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹ ਕਾਰਾ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ ਹੈ, ਚਾਹੇ ਉਹ ਜਿਹੜੇ ਮੁੰਡੇ ਕਰਕੇ ਗਏ ਨੇ, ਕੱਲ੍ਹ ਵੀਡੀਓ ਵਗੈਰਾ ਦੇਖੀ ਨੇ ਤੁਸੀਂ ਵੀ, ਤੇ ਚਾਹੇ ਉਹਨਾਂ ਦੇ ਪਿੱਛੇ ਕੋਈ ਹੈਗਾ, ਉਹ ਬਖਸ਼ੇ ਨਹੀਂ ਜਾਣਗੇ। ਜਦੋਂ ਦਾ ਕੱਲ੍ਹ ਦਾ ਇਹ ਕਾਰਵਾਈ ਹੋਈ ਹੈ, ਉਦੋਂ ਦਾ ਹੀ ਵੈਸੇ ਹੀ ਸਰਕਾਰ ਵੱਲੋਂ ਪੁਲਿਸ ਨੂੰ ਪੂਰੀਆਂ ਹਦਾਇਤਾਂ ਨੇ ਔਰ ਇਹ ਸਖਤੀ ਨਾਲ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਲਾਅ ਐਂਡ ਆਰਡਰ ਦੇ ਨਾਲ ਖੇਡਣ ਦੀ ਕੋਸ਼ਿਸ਼ ਕਰੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈਗਾ। ਤੇ ਉਹੀ ਹਦਾਇਤਾਂ ਕੱਲ੍ਹ ਫੇਰ ਦੁਬਾਰਾ ਰਿਪੀਟ ਹੋਈਆਂ ਨੇ। ਕੋਈ ਵੀ ਵਿਅਕਤੀ ਜਿਹੜਾ ਇਸ ਪਾਪ ਦੇ ਵਿੱਚ, ਇਸ ਜੁਰਮ ਦੇ ਵਿੱਚ ਇਨਵੋਲਵਡ ਰਿਹਾ, ਉਹ ਬਖਸ਼ਿਆ ਨਹੀਂ ਜਾਊਗਾ। ਰੈਗੂਲਰ ਪੁਲਿਸ, ਸੀਨੀਅਰ ਪੁਲਿਸ ਆਫੀਸਰਸ ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਬੜੀ ਜਲਦੀ ਹੀ ਉਹਨਾਂ ਦਾ ਇਨਸਾਫ ਹੈ ਜਿਹੜਾ ਉਹ ਕਰ ਦਿੱਤਾ ਜਾਊਗਾ।
ਪਰਿਵਾਰ ਨੂੰ ਸਰ, ਫੈਮਿਲੀ ਨੂੰ ਕੋਈ ਸਿਕਿਉਰਿਟੀ ਵਗੈਰਾ ਕੋਈ ਕਿਸ ਤਰ੍ਹਾਂ ਦਾ ਕੀ?
ਮੈਨੂੰ ਦੱਸਿਆ ਜੀ ਪਰਿਵਾਰ ਨੇ ਕਿ ਪਹਿਲਾਂ ਵੀ ਦੋ ਤਿੰਨ ਵਾਰੀ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਸਰਪੰਚ ਸਾਹਿਬ ਤੇ। ਮੈਂ ਜੋ ਸਾਡੇ ਏਡੀਜੀਪੀ ਸਿਕਿਉਰਿਟੀ ਨੇ ਸ਼੍ਰੀਵਾਸਤਵਾ ਜੀ, ਉਹਨਾਂ ਨੂੰ ਵੀ ਕਹਿ ਦਿੱਤਾ। ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਬਣ ਕੇ ਜਾ ਰਹੀ ਹੈ, ਬੰਦੇ ਪੱਕੇ ਨੇ ਜਿਹੜੇ ਉਹ ਮਿਲ ਜਾਣਗੇ। ਔਰ ਐਸਐਸਪੀ ਤਰਨ ਤਾਰਨ ਨੂੰ ਵੀ ਕਹਿ ਦਿੱਤਾ, ਜਿਹੜੇ ਪੱਕੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਅੱਜ ਤੋਂ ਫੈਮਿਲੀ ਦੇ ਨਾਲ ਉਹ ਡਿਪਿਊਟ ਹੋ ਜਾਣਗੇ।
ਅਮਨ ਜੀ, ਜਿੱਦਾਂ ਤੁਸੀਂ ਪੰਜਾਬ 'ਚ ਬੜੇ ਬੜੇ ਉਦਯੋਗ ਬਾਹਰੋਂ ਲਿਆਉਣ ਦੀ ਗੱਲ ਕਰਦੇ ਹੋ, ਪਰ ਜਿਹੋ ਜਿਹੇ ਹਾਲਾਤ ਆ, ਅਮਨ ਕਾਨੂੰਨੀ ਸਥਿਤੀ ਆ ਪੰਜਾਬ ਦੇ, ਕਾਰੋਬਾਰੀ ਕੋਈ ਕਤਲ ਹੋ ਗਏ, ਕੋਈ ਛੱਡ ਕੇ ਜਾ ਰਹੇ ਆ, ਤੇ ਮਤਲਬ ਕਿੱਦਾਂ ਦੇ ਹਾਲਾਤ ਪੰਜਾਬ ਦੇ?
ਮੈਂ ਭਾਜੀ ਤੁਹਾਡੀ ਗੱਲ ਨਾਲ 100% ਸਹਿਮਤ ਹਾਂ। ਦੇਖੋ, ਹਰ ਵਿਅਕਤੀ ਨੂੰ, ਚਾਹੇ ਕੋਈ ਕਾਰੋਬਾਰੀ ਹੈ, ਚਾਹੇ ਕੋਈ ਕਿਸਾਨ ਵੀਰ ਹੈ, ਚਾਹੇ ਕੋਈ ਵੀ ਹੈ, ਹਰ ਬੰਦੇ ਨੂੰ ਪਹਿਲਾਂ ਆਪਦੀ ਤੇ ਆਪਦੇ ਪਰਿਵਾਰ ਦੀ ਸੇਫਟੀ ਸਿਕਿਉਰਿਟੀ ਜਿਹੜੀ ਉਹ ਸਭ ਤੋਂ ਵੱਧ ਪਿਆਰੀ ਤਾਂ ਉਹੀ ਹੈ, ਜ਼ਰੂਰੀ ਵੀ ਹੈ। ਤੇ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜੀ ਮਾੜੀ ਚੀਜ਼ ਹੈ ਨਾ ਜੀ, ਚਾਹੇ ਉਹ ਇਹ ਗੈਂਗਸਟਰਿਜ਼ਮ ਹੈ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਕਰਪਸ਼ਨਾਂ ਨੇ, ਜਿੰਨੀਆਂ ਮਾੜੀਆਂ ਚੀਜ਼ਾਂ ਨੇ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦੀਆਂ ਹੈਗੀਆਂ। ਹੁਣ ਪਿਛਲੇ ਲੰਬੇ ਸਮੇਂ ਤੋਂ, ਪਿਛਲੇ 10-12 ਸਾਲਾਂ ਦੇ ਆਪਾਂ ਇਸ ਤੋਂ ਪਹਿਲਾਂ ਗੈਂਗਸਟਰ ਕਿੱਥੇ ਸੁਣਦੇ ਹੁੰਦੇ ਸੀਗੇ? ਇਹ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀਗੇ। ਤੇ ਹੁਣ ਪੰਜਾਬ ਦੇ ਵਿੱਚ ਇਹ ਅੱਜ ਦਾ ਨਹੀਂ ਆ, ਪਿਛਲੇ 10 12 15 ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਉਹਦੀ ਪੁਸ਼ਤ ਪਨਾਹੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਅੱਜ ਉਹ ਇੰਨਾ ਕੁ ਵੱਧ ਚੁੱਕਿਆ ਕਿ ਹੁਣ ਉਹਨੂੰ ਜੜੋਂ ਪੱਟਣ ਦੇ ਵਿੱਚ, ਉਹ ਕੰਡੇ ਚੁਗਣ ਦੇ ਥੋੜਾ ਸਮਾਂ ਤਾਂ ਜ਼ਰੂਰ ਲੱਗ ਰਿਹਾ।
ਇਹ ਯੂਪੀ ਬਿਹਾਰ ਦੀ ਤੁਸੀਂ ਗੱਲ ਕੀਤੀ, ਉੱਥੇ ਤਾਂ ਹਾਲਾਤ ਬਹੁਤ ਵਧੀਆ
ਤੇ ਹਾਂ, ਤੇ ਫਿਰ ਮੈਂ
ਸਰ, ਉਧਰ ਸੁਧਰ ਗਏ ਆ ਤੇ ਪੰਜਾਬ
ਸੁਧਰ ਗਿਆ ਜੀ,
ਉਹੀ ਕਹਿੰਦਾ, ਕੋਈ
ਦੇ ਵਿੱਚ ਹਾਲਾਤ।
ਤੇ ਪੰਜਾਬ ਦਾ ਹੁਣ ਕਿਹਦੇ ਨਾਲ ਤੁਲਨਾ ਕਰਾਂਗੇ ਹੁਣ ਆਪਾਂ?
ਗੱਲ ਨਹੀਂ। ਦੇਖੋ, ਮੈਂ ਉਹੀ ਤਾਂ ਗੱਲ ਕਹਿਣਾ ਨਾ ਜੀ, ਉੱਥੇ ਵੀ ਕਿਸੇ ਟਾਈਮ ਮਾੜੇ ਸੀਗੇ, ਸੁਧਰ ਗਏ। ਉੱਥੇ ਉਰੇ ਵੀ ਪੰਜਾਬ ਦੇ ਵਿੱਚ ਜੇ ਹੁਣ ਆਪਾਂ ਪਿਛਲੇ 15 ਸਾਲਾਂ ਦੇ ਵਿੱਚ 2007 ਤੋਂ ਲੈ ਕੇ 22 ਤੱਕ ਕਿੰਨੇ ਹਾਈ ਪ੍ਰੋਫਾਈਲ ਮਰਡਰਸ ਨੇ ਜਿਹੜੇ ਉਹ ਹੁੰਦੇ ਰਹੇ, ਉਹ ਹੁਣ ਹੌਲੀ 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 ਉਹ ਚੀਜ਼ ਇੰਨੀ ਵੱਧ ਗਈ, ਹੁਣ ਉਹਨੂੰ ਜੜੋਂ ਖਤਮ ਕਰਨ ਦੇ ਵਿੱਚ ਥੋੜਾ ਸਮਾਂ ਤਾਂ ਦੇਖੋ ਲੱਗੂਗਾ, ਇੱਕ ਦਿਨ ਦੇ ਵਿੱਚ ਤਾਂ ਨਹੀਂ ਕੋਈ।
ਪ੍ਰਧਾਨ ਜੀ, ਆਪਾਂ ਨੂੰ 4 ਸਾਲ ਹੋ ਗਏ ਆ ਜੀ।
ਪਰ ਇੱਕ ਚੀਜ਼ ਦੇਖੋ, ਇੱਕ ਚੀਜ਼ ਮੈਂ ਤੁਹਾਡੀ ਗੱਲ ਨਾਲ ਭਾਜੀ 100% ਸਹਿਮਤ ਹਾਂ, ਪਰ ਮੈਂ ਇੱਕ ਚੀਜ਼ ਬੜੀ ਕਲੈਰਿਟੀ ਦੇ ਨਾਲ ਕਹਿ ਸਕਦਾ ਕਿ ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ, ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ, ਐਮਐਲਏ, ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹੋ ਜਿਹਾ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ, ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤ ਪਨਾਹੀ ਕਰਦਾ ਹੋਊ, ਉਹਨੂੰ ਥਾਣੇ ਚੋਂ ਛੁਡਾਉਂਦਾ ਹੋਊਗਾ ਨਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।